ਅਸੀਂ ਮੁਹੱਲੇ ਦੇ ਵਿੱਚ ਪੀਐਸ ਪੀਸੀਐਲ ਦੀ ਮੀਟਿੰਗ ਜਿਹੜੀ ਆ ਉਹ ਅਧਿਕਾਰੀਆਂ ਦੀ ਬੁਲਾਈ ਸੀਗੀ ਸਾਡੇ ਸੀਐਮਡੀ ਸ਼੍ਰੀ ਜੋਇਸਨਾ ਜੀ ਸਾਡੇ ਡਾਇਰੈਕਟਰ ਸਾਹਿਬਾਨ ਚੀਫ ਸਾਹਿਬਾਨ ਸਾਰੇ ਜ਼ੋਨਸ ਤੇ ਅਸੀਂ ਬੁਲਾਏ ਸੀਗੇ ਐਂਡ ਰਿਵਿਊ ਕੀਤਾ ਕਿ ਆਗਾਮੀ ਜਿਹੜਾ ਸੀਜ਼ਨ ਆ ਇੱਕ ਤਾਂ ਗਰਮੀ ਸ਼ੁਰੂ ਹੋ ਚੁੱਕੀ ਆ ਇੱਕ ਝੋਨੇ ਦਾ ਸੀਜ਼ਨ ਵੀ ਜਿਹੜਾ ਆ ਉਹ ਆਉਣ ਵਾਲਾ ਆ ਸੋ ਅਸੀਂ ਪੂਰਾ ਰਿਵਿਊ ਕੀਤਾ ਹੈ ਕਿ ਸਾਡੇ ਕੋਲ ਬਿਜਲੀ ਦੇ ਕੀ ਅਰੇਂਜਮੈਂਟਸ ਨੇ ਕਿਵੇਂ ਅਸੀਂ ਜਿਹੜੀ ਵਾਦੀ ਹੋਈ ਮੰਗਾ ਬਿਜਲੀ ਦੀ ਉਹਨੂੰ ਪੂਰਾ ਕਰਨਾ ਸੋ ਮੈਨੂੰ ਇਹ ਦੱਸਣ ਦੇ ਵਿੱਚ ਜਿਹੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਕੋਲ ਜਿਹੜੇ ਥਰਮਲ ਪਲਾਂਟ ਚੱਲ ਰਹੇ ਨੇ ਥਰਮਲ ਪਲਾਂਟਾਂ ਦੀ ਪੋਜੀਸ਼ਨ ਉਹਨਾਂ ਦੇ ਯੂਨਿਟ ਜਿਹੜੇ ਨੇ ਉਹ ਬਿਲਕੁਲ ਠੀਕ ਚੱਲ ਰਹੇ ਨੇ ਔਰ ਸਾਡੇ ਕੋਲ ਕਮੀ ਦੀ بجلی ਦੀ ਕੋਈ ਕਮੀ ਨਹੀਂ ਹੈ ਨਾ ਹੀ ਸਾਡੇ ਕੋਲ ਥਰਮਲ ਪਲਾਂਟਾਂ ਤੇ ਕੋਲੇ ਦੀ ਕਮੀ ਆ ਸਾਰੇ ਅਸੀਂ ਜਿਹੜੇ ਸਾਡੇ ਥਰਮਲ ਪਲਾਂਟ ਨੇ ਉਹਨਾਂ ਦੇ ਵਿੱਚ ਕਾਫੀ ਕੋਲਾ ਜਿਹੜਾ ਆ ਉਹ ਪਿਆ ਹੋਇਆ ਸੋ ਅਸੀਂ ਸਾਰਾ ਹੀ ਰਿਵਿਊ ਕੀਤਾ ਕੁਝ ਬੈਂਕਿੰਗ ਵੀ ਕੀਤੀ ਹੋਈ ਆ ਉਹ ਵੀ ਅਸੀਂ ਪੀਕ ਸੀਜ਼ਨ ਦੇ ਵਿੱਚ ਜਿਹੜੀ ਬੈਂਕਿੰਗ ਕੀਤੀ ਹੋਈ ਆ بجلی ਦੀ ਉਹ ਵੀ ਲਵਾਂਗੇ ਔਰ ਜਿਹੜੀ ਸੈਂਟਰਲ ਪੂਲ ਦੇ ਵਿੱਚੋਂ ਵੀ بجلی ਚੜੀ ਆ ਉਹ ਲਵਾਂਗੇ ਕਿਸੇ ਵੀ ਤਰ੍ਹਾਂ ਦੀ ਪੰਜਾਬ ਦੇ ਵਿੱਚ ਕੋਈ ਬਿਜਲੀ ਦੀ ਸਪਲਾਈ ਦੇ ਵਿੱਚ ਕੋਈ ਵਿਗਨ ਜਿਹੜਾ ਉਹ ਨਹੀਂ ਪਹੁੰਚ ਦਿੱਤਾ ਜਾਊਗਾ ਔਰ ਨਾਲ ਦੇ ਨਾਲ ਅਸੀਂ ਹੋਰ ਵੀ ਸੋਰਸਸ ਜਿਹੜੇ ਲੌਂਗ ਟਰਮ ਦੇ ਵਿੱਚ ਸਾਨੂੰ ਅੱਗੇ ਬਿਜਲੀ ਦੀ ਜ਼ਰੂਰਤ ਹੋਵੇਗੀ ਜਿਵੇਂ 28 29 30 ਤੱਕ ਵੀ ਅਸੀਂ ਰਿਵਿਊ ਜਿਹੜਾ ਉਹ ਕਰ ਰਹੇ ਹਾਂ ਹੋਰ ਵੀ ਸੋਲਰ ਪੈਨਲ ਸੋਲਰ ਦੀ ਜਿਹੜੀ એનર્ਜੀ ਆ ਉਹਦੇ ਵਾਸਤੇ ਵੀ ਗੱਲਬਾਤ ਹੋਈ ਆ ਅਸੀਂ ਨਵੀਂ ਸੋਲਰ ਵੀ ਲਗਾਵਾਂਗੇ ਤਾਂ ਕਿ ਪੰਜਾਬ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਜਿਹੜਾ ਇੱਕ ਆਤਮ ਨਿਰਭਰ ਸਰਪਲਸ ਸੂਬਾ ਜਿਹੜਾ ਉਹ ਬਣਾਇਆ ਜਾਵੇ ਸੋ ਮੈਂ ਪੰਜਾਬ ਦੇ ਸਮੂਹ ਖਪਤਕਾਰਾਂ ਨੂੰ ਇਹ ਯਕੀਨ ਦਿਵਾਉਣਾ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਜਿਹੜੀ ਕਮੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪਿਛਲੇ 3 ਨਾਂ ਸਾਲਾਂ ਦੇ ਵਿੱਚ ਨਿਰਵेकਨ ਬਿਜਲੀ ਸਪਲਾਈ ਦਿੱਤੀ ਗਈ ਆ ਉਸੇ ਤਰ੍ਹਾਂ ਹੀ ਇਸ ਸਾਲ ਵੀ ਨਿਰਵेकਨ ਬਿਜਲੀ ਸਪਲਾਈ ਜਿਹੜੀ ਆ ਉਹ ਦਿੱਤੀ ਜਾਊਗੀ ਬਹੁਤ ਬਹੁਤ ਧੰਨਵਾਦ